ਡਿਪਟੀ ਡਾਇਰੈਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਹੈ ਕਿ ਜੋ ਸਾਡਾ ਆਰਮੀ ਜੋ ਸਰਵਿਸ ਦੇ ਬਾਅਦ ਜੋ ਤੁਹਾਨੂੰ ਸੇਵਾਵਾਂ ਅਸੀਂ ਸਰਕਾਰ ਵੱਲੋਂ ਕੀਤੀਆਂ ਜਾਂਦੀਆਂ ਹਨ, ਉਹਦੇ ਬਾਰੇ ਵਿਸਤਾਰ ਨਾਲ ਦੱਸਿਆ ਹੈ। ਸਾਥੀਓ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਅਕਸਰ ਆਪਣੇ ਜਦੋਂ ਵੀ ਚਰਚਾ ਹੁੰਦੀ ਹੈ, ਉਹਦੇ ਵਿੱਚ ਉਹ ਅਕਸਰ ਕਹਿੰਦੇ ਹਨ ਕਿ ਜੋ ਸਾਡੇ ਦੇਸ਼ ਲਈ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ
ਅਫਸਰ, ਸਤਾਸੀ ਸੌ ਸਤਾਈ ਸਾਬਕਾ ਸੈਨਿਕ, ਇੱਕੀ ਸੌ ਸਤਾਨਵੇਂ ਵਿਧਵਾਵਾਂ ਅਤੇ ਛੱਤੀ ਵੀਰ ਨਾਰੀਆਂ, ਇਕਤਾਲੀ ਪੁਰਸਕਾਰ ਵਿਜੇਤਾ ਮੌਜੂਦ ਹਨ। ਮਾਨਯੋਗ ਮੁੱਖ ਮਹਿਮਾਨ ਸ਼੍ਰੀ ਮੋਹਿੰਦਰ ਭਗਤ ਜੀ, ਰੱਖਿਆ ਸੇਵਾਵਾਂ ਭਲਾਈ, ਸੁਤੰਤਰਤਾ ਸੰਗਰਾਮੀ ਅਤੇ ਬਾਗਬਾਨੀ ਮੰਤਰੀ ਪੰਜਾਬ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਵਿਕਾਸ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ, ਉਸ ਦੇ ਤਹਿਤ ਅੱਜ ਜੋ ਮੇਰੇ ਕੋਲ ਡਿਪਾਰਟਮੈਂਟ ਹੈਗਾ ਡਿਫੈਂਸ ਵੈਲਫੇਅਰ ਸਰਵਿਸਿਜ਼ ਦਾ, ਉਹਦੇ ਤਹਿਤ ਅੱਜ ਮੈਂ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਬਠਿੰਡਾ ਦੇ ਵਿੱਚ ਅੱਜ ਜੋ ਸੈਨਿਕ ਭਵਨ ਹੈ, ਉਹਦੇ ਵਿੱਚ ਜਿੰਨੇ ਸਾਡੇ ਕਮਰੇ ਬਣੇ ਸੀ, ਉਹਨਾਂ ਦੇ ਵਿੱਚ ਉਹਨਾਂ ਨੂੰ ਹੋਰ ਬਿਹਤਰ ਬਣਾਉਣ ਵਾਸਤੇ ਜੋ ਇੱਥੇ ਦਸ ਲੱਖ ਰੁਪਏ ਲਗਾ ਕੇ ਅਸੀਂ ਸਾਰੇ ਕਮਰੇ ਮੈਂ ਦੇਖੇ ਨੇ ਕਿ ਬਹੁਤ ਵਧੀਆ ਬਣਾਏ ਨੇ, ਕਿਉਂਕਿ ਮਾਨ ਸਾਹਿਬ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੈਸੇ ਵੀ ਐਕਸ ਸਰਵਿਸਮੈਨ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈਗਾ। ਉਹ ਹਮੇਸ਼ਾ ਇਹਨਾਂ ਦੀ ਬਿਹਤਰੀ ਲਈ ਲਗਾਤਾਰ ਕੰਮ ਕਰ ਰਹੇ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਪਹਿਲੇ ਪੰਜਾਹ ਲੱਖ ਹੁੰਦਾ ਸੀ ਕਿਸੇ ਸ਼ਹੀਦੀ ਪਰਿਵਾਰ ਨੂੰ, ਅਗਰ ਸਾਡਾ ਕੋਈ ਨੌਜਵਾਨ ਸ਼ਹੀਦ ਹੁੰਦਾ ਸੀ, ਉਸ ਨੂੰ ਅਸੀਂ ਹੁਣ ਇੱਕ ਕਰੋੜ ਰੁਪਈਆ ਜੋ ਹੈ ਉਹਨਾਂ ਦੇ ਪਰਿਵਾਰ ਨੂੰ ਪਲੱਸ ਇੱਕ ਨੌਕਰੀ ਦਿੰਦੇ ਹਾਂ ਔਰ ਨਾਲ ਜੋ ਹੈ ਤਾਂ ਕਿ ਉਹਨਾਂ ਦੇ ਪਰਿਵਾਰ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਏ, ਉਹਨਾਂ ਦੇ ਪਰਿਵਾਰ 'ਚ ਇੱਕ ਨੌਕਰੀ ਔਰ ਇੱਕ ਕਰੋੜ ਰੁਪਈਆ ਫਾਈਨੈਂਸ਼ੀਅਲ ਦਿੰਦੇ ਹਾਂ। ਇਹ ਹੈ ਸਾਡਾ ਕਿ ਅਸੀਂ ਕੋਈ ਜਿਹੜਾ ਸਾਡਾ ਦੇਸ਼ ਲਈ ਕੰਮ ਕਰਦਾ ਹੈ, ਅਸੀਂ ਉਹਨਾਂ ਦੇ ਪਰਿਵਾਰ ਲਈ, ਤਾਂ ਕਿ ਬਾਕੀਆਂ ਨੂੰ ਜੋ ਹੈ ਉਹ ਮਹਿਸੂਸ ਕਰਨ ਕਿ ਸਾਡੇ ਵਾਸਤੇ ਪ੍ਰਾਊਡ ਵਾਲੀ ਗੱਲ ਹੈਗੀ ਕਿ ਅਸੀਂ ਆਪਣੇ ਦੇਸ਼ ਵਾਸਤੇ ਜਾਨ ਗਵਾਈ ਹੈਗੀ ਹੈ। ਸੋ ਇਸ ਕਰਕੇ ਜੋ ਹੈ ਆਰਮੀ ਦੇ ਜਿੰਨੇ ਵੀ ਜਵਾਨ ਹੈਗੇ ਨੇ, ਉਹਨਾਂ ਦੀ ਜੋ ਭਲਾਈ ਦੇ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਪੈਨਸ਼ਨ ਵੀ ਇਨਕਰੀਜ਼ ਕੀਤੀਆਂ ਨੇ, ਉਹਨਾਂ ਨਾਲ ਜਿਹੜੇ ਬੈਨੀਫਿਟ ਬਾਕੀ ਵਧਾਏ ਨੇ। ਔਰ ਅੱਜ ਮੈਂ ਕਿਉਂਕਿ ਜੋ ਹੈ ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ, ਖਾਸ ਕਰਕੇ ਐਕਸ ਸਰਵਿਸਮੈਨ ਦਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਜੋ ਹੈ ਦੇਸ਼ ਲਈ ਬਤੀਤ ਕਰਦੇ ਨੇ, ਲਗਾਉਂਦੇ ਨੇ। ਸੋ ਅਸੀਂ ਹਮੇਸ਼ਾ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ ਔਰ ਮੇਰੇ ਨਾਲ ਬਠਿੰਡੇ ਤੋਂ ਐਮਐਲਏ ਸਾਹਿਬਾਨ, ਉਹਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਸਪੋਕਸਮੈਨ ਗਰਗ ਸਾਹਿਬ, ਅਸੀਂ ਸਾਰੇ ਹੀ ਜੋ ਹੈ ਇਕੱਠੇ ਹੋ ਕੇ ਇੱਥੇ ਆਏ ਹਾਂ। ਮੇਰੇ ਨਾਲ ਮਹੱਲਾ ਦੇ ਜਿਹੜੇ ਸਾਡੇ ਮਾਰਕੀਟ ਦੇ ਚੇਅਰਮੈਨ ਵੀ ਸਾਰੇ ਆਏ ਨੇ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਪੰਜਾਬ ਸਰਕਾਰ ਅੱਜ ਸਾਰੇ ਪਾਸੇ ਤੁਸੀਂ ਦੇਖਦੇ ਹੋ ਸਾਰੇ, ਅਸੀਂ ਹੁਣੇ ਚਰਚਾ ਕਰ ਰਹੇ ਸੀ ਕਿ ਜੋ ਬਹੁਤ ਜਲਦੀ ਅਸੀਂ ਜੋ ਹੈ ਦਸ ਲੱਖ ਰੁਪਏ ਦਾ ਜੋ ਬੀਮਾ ਹੈ ਹਰ ਇਨਸਾਨ ਦਾ, ਹਰ ਪਰਿਵਾਰ ਦਾ, ਉਹ ਵੀ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਕਿ ਆਮ ਤੌਰ 'ਤੇ ਹੁੰਦਾ ਸੀ ਕਿ ਜਦੋਂ ਆਦਮੀ ਬਿਮਾਰ ਹੁੰਦਾ ਸੀ, ਉਹਦੇ ਕੋਲ ਪੈਸੇ ਨਾ ਹੋਣ ਦੇ ਕਰਕੇ ਵਿਆਜੂ ਪੈਸੇ ਲੈ ਲੈਂਦਾ ਸੀ ਔਰ ਸਾਰਾ ਉਹਦਾ ਸਿਸਟਮ ਜਿਹੜਾ ਡਿਸਟਰਬ ਹੋ ਜਾਂਦਾ ਸੀ। ਸੋ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਸਾਰੀਆਂ ਸਹੂਲਤਾਂ ਜਨਤਾ ਨੂੰ ਦੇਣ ਜਾ ਰਹੇ ਹਾਂ। ਸੋ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਜੋ ਹੈ
ਸਰ ਸਰ ਚਾਰ ਸਾਲ ਸਰਕਾਰ ਚੁੱਪ ਰਹਿੰਦੀ ਹੈ ਜੀ, ਪੰਜਵੇਂ ਸਾਲ ਜਾ ਕੇ ਕੰਮ ਕਰਨੇ ਸ਼ੁਰੂ ਕਰ ਦਿੰਦੀ ਹੈ। ਜਿਵੇਂ ਕਿ ਮਹਿਲਾਵਾਂ ਦੀ ਪੈਨਸ਼ਨ ਹਜੇ ਤੱਕ ਹਜ਼ਾਰ ਰੁਪਏ ਜਿਹੜਾ ਪਾਉਣਾ ਸੀਗਾ, ਉਹ ਹਜੇ ਤੱਕ ਉਹਦੇ ਬਾਰੇ ਕੁਝ ਨਹੀਂ ਕੀਤਾ ਗਿਆ, ਲੇਕਿਨ ਲਾਸਟ ਵਾਲੇ ਸਾਲ ਤੁਸੀਂ ਦਿਓਗੇ।
ਇਹ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਆਈ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ, ਜਿਨ੍ਹਾਂ ਨੇ ਸਰਕਾਰ ਬਣਾਉਣ ਦੇ ਨਾਲ ਹੀ, ਬਣਨ ਦੇ ਬਾਅਦ ਨਾਲ ਹੀ ਲੋਕਾਂ ਨੂੰ ਨੌਕਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਪਹਿਲੀਆਂ ਸਰਕਾਰਾਂ ਹਨ ਜਿਹੜੀਆਂ ਕਿ ਅਖੀਰਲੇ ਸਾਲ 'ਤੇ ਜਾ ਕੇ ਨਾ ਨੌਕਰੀਆਂ ਦਿੰਦੀਆਂ ਸਨ। ਸੱਠ ਹਜ਼ਾਰ ਤੋਂ ਜ਼ਿਆਦਾ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ ਨੇ। ਉਹਦੇ ਨਾਲ ਹੋਰ ਬਹੁਤ ਸਾਰੇ ਕੰਮ ਕੀਤੇ ਨੇ, ਕਿਉਂਕਿ ਜਿਹੜੇ ਅਸੀਂ ਵਾਅਦੇ ਨਹੀਂ ਵੀ ਕੀਤੇ ਸੀ, ਉਹ ਵੀ ਵਾਅਦੇ ਲੋਕਾਂ ਦੇ ਨਾਲ ਦੇ ਰਹੇ ਹਾਂ। ਜਿੱਦਾਂ ਤੁਸੀਂ ਦੇਖਿਆ ਨਾ, ਜਿੱਦਾਂ ਮੈਂ ਕਿਹਾ ਮੈਡੀਕਲ ਜਿਹੜਾ ਹੈਗਾ ਸੀ ਇੰਸ਼ੋਰੈਂਸ ਜਿਹੜੀ ਫ੍ਰੀ ਕਰ ਰਹੇ ਹਾਂ, ਚਾਹੇ ਦਸ ਲੱਖ ਰੁਪਇਆ ਇੱਕ ਪਰਿਵਾਰ ਦਾ ਹੋਏਗਾ, ਇਹ ਵੀ ਬੜੀ ਵੱਡੀ ਇੱਕ ਉਪਲਬਧੀ ਹੋਏਗੀ। ਉਹਦੇ ਬਾਅਦ ਜਿਹੜਾ ਮਹਿਲਾਵਾਂ ਨੂੰ ਕੀਤਾ, ਅਸੀਂ ਕਿਹਾ ਸੀ ਦੇਵਾਂਗੇ, ਅਸੀਂ ਇਹ ਨਹੀਂ ਸੀ ਕਿਹਾ ਕਦੋਂ ਦੇਵਾਂਗੇ। ਸੋ ਅਸੀਂ ਸਰਕਾਰ ਜੋ ਸਾਡੀ ਬਣੀ ਹੈ, ਹੁਣ ਜਿਹੜਾ ਨੈਕਸਟ ਬਜਟ ਦੇ ਵਿੱਚ ਸਾਡਾ ਉਹੀ ਕੰਮ ਹੈ ਕਿ ਅਸੀਂ ਹਜ਼ਾਰ ਰੁਪਇਆ ਹਰ ਮਹਿਲਾਵਾਂ ਨੂੰ ਦੇਵਾਂਗੇ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਆਪਣੇ ਵਾਅਦੇ ਜੋ ਕੀਤੇ ਉਸ ਤੋਂ ਵੀ ਜ਼ਿਆਦਾ ਨਿਭਾਏ, ਜਦ ਕਿ ਪਹਿਲੀਆਂ ਸਰਕਾਰਾਂ ਵਾਅਦੇ ਕਰਦੀਆਂ, ਨਿਭਾਉਂਦੀ ਕੋਈ ਨਹੀਂ ਸੀ। ਸੋ ਇਸ ਕਰਕੇ ਸਾਡੀ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਅਸੀਂ ਹਮੇਸ਼ਾ ਵਚਨਬੱਧ ਹੈਗੇ ਹਾਂ। ਔਰ ਤੁਸੀਂ ਦੇਖੋ ਕਿ ਤਕਰੀਬਨ ਪੰਤਾਲੀ ਹਜ਼ਾਰ ਕਿਲੋਮੀਟਰ ਆਹ ਸੜਕਾਂ ਬਣ ਰਹੀਆਂ ਪਿੰਡਾਂ ਦੀਆਂ। ਮੇਰੇ ਨਾਲ ਗਰਗ ਸਾਹਿਬ ਹੈਗੇ ਨੇ, ਸਾਡੇ ਸਪੋਕਸਮੈਨ ਨੇ, ਇਹ ਲਗਾਤਾਰ ਪ੍ਰੈਸ ਵਿੱਚ ਆ ਕੇ ਤੁਹਾਨੂੰ ਦੱਸਦੇ ਨੇ ਸਾਡੀਆਂ ਸਰਕਾਰ ਦੀਆਂ ਉਪਲਬਧੀਆਂ। ਸੋ ਇਸ ਕਰਕੇ ਜੋ ਹੈ ਲੋਕੀ ਅੱਜ ਖੁਸ਼ ਨੇ, ਸਾਰੀ ਜਨਤਾ ਪੰਜਾਬ ਦੀ ਖੁਸ਼ ਹੈ, ਕਿਤੇ ਕੋਈ ਗੱਲ ਨਹੀਂ ਬਾਤ ਨਹੀਂ। ਸਾਰੇ ਲੋਕੀ ਜਿਹਦਾ ਬਿਜਲੀ ਦਾ ਬਿੱਲ ਫ੍ਰੀ ਆ ਰਿਹਾ, ਗਰੀਬ ਆਦਮੀ ਵਾਸਤੇ ਬੜੀ ਵੱਡੀ ਇੱਕ ਸਹੂਲਤ ਹੁੰਦੀ ਜਦੋਂ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਬਚਦਾ, ਉਹਦੇ ਨਾਲ ਬੱਚਿਆਂ ਦਾ ਦੁੱਧ ਆਉਂਦਾ ਮਹੀਨੇ ਦਾ, ਜਾਂ ਕਿਤਾਬਾਂ ਆਉਂਦੀਆਂ ਨੇ, ਉਹਦੀਆਂ ਹੋਰ ਲੋੜਾਂ ਪੂਰੀਆਂ ਹੁੰਦੀਆਂ ਨੇ। ਸੋ ਮਾਨ ਸਾਹਿਬ ਦੀ ਸਰਕਾਰ ਨੇ ਲਗਾਤਾਰ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ। ਅੱਜ ਆਪੋਜੀਸ਼ਨ ਵੀ ਜਿਹੜੀ ਹੈਗੀ, ਤੁਸੀਂ ਦੇਖੋ ਕੋਈ ਨਹੀਂ ਬੋਲਦੀ, ਚੁੱਪ ਕਿਉਂ ਹੈਗੀ ਹੈ? ਉਹਨੂੰ ਪਤਾ ਕਿ ਸਾਡੀ ਜੋ ਹੈਗੀ ਅਸੀਂ ਸਰਕਾਰ ਬਹੁਤ ਕੰਮ ਕਰ ਰਹੀ ਹੈ, ਉਹਨਾਂ ਕੋਲ ਮੁੱਦਾ ਹੀ ਕੋਈ ਨਹੀਂ ਹੈਗਾ, ਉਹਨਾਂ ਕੋਲ ਇਸ਼ੂ ਕੋਈ ਨਹੀਂ ਹੈ।
ਤੇ ਗੈਂਗਸਟਰ ਕਲਚਰ ਬੜਾ ਵੱਧ ਗਿਆ ਜੀ ਪੰਜਾਬ ਦੇ ਵਿੱਚ, ਹਰ ਦਿਨ ਕਤਲ ਹੋ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ।
ਦੇਖੋ, ਤੁਸੀਂ ਦੇਖਿਆ ਹੋਣਾ ਹੈ ਕਿ ਜਿਹੜਾ ਕਬੱਡੀ ਦਾ ਮੈਚ ਪਿੱਛੇ ਹੋਇਆ, ਉਹਦੇ ਵਿੱਚ ਨੋ ਡਾਊਟ ਕਿ ਕਿਸੇ ਨੇ ਮਤਲਬ ਕਿ ਉਹਨਾਂ ਨੇ ਆ ਕੇ ਅਚਾਨਕ ਆ ਕੇ ਧੋਖੇ ਦੇ ਨਾਲ ਉਹ ਸਾਡੇ ਕਬੱਡੀ ਦੇ ਪਲੇਅਰ ਦੀ ਮੌਤ ਕਰਤੀ, ਡੈਥ ਉਹਦੀ ਹੋ ਗਈ। ਤੁਸੀਂ ਦੇਖਿਆ ਦੋ ਦਿਨ ਬਾਅਦ ਰਿਜ਼ਲਟ ਜੋ ਤਾਂ ਆਇਆ ਤੁਹਾਡੇ ਸਾਹਮਣੇ ਹੈਗਾ। ਸੋ ਜਿਹੜਾ ਬੰਦਾ ਮਾੜੇ ਕੰਮ ਕਰੇਗਾ ਉਹਨੂੰ ਇੱਦਾਂ ਹੀ ਰਿਜ਼ਲਟ ਉਹਨਾਂ ਨੂੰ ਭੁਗਤਣਗੇ। ਕੋਈ ਬੰਦਾ ਮਾੜੇ ਕੰਮ ਕਰਕੇ ਤੇ ਆਰਾਮ ਨਾਲ ਨਹੀਂ ਬੈਠਣ ਦੇਵਾਂਗੇ। ਜਿਹੜਾ ਮਾੜੇ ਕੰਮ ਕਰੇਗਾ ਉਹਨੂੰ ਸਜ਼ਾ ਮਿਲੇਗੀ ਮਿਲੇਗੀ। ਇਹ ਸਾਡਾ ਪੂਰਾ ਵਚਨਬੱਧ ਹੈ। Thank you ਜੀ।
ਸਰ, ਬਠਿੰਡਾ ਦੇ ਵਿੱਚ ਆਏ ਹੋ ਤੁਸੀਂ, ਬਠਿੰਡਾ ਦੇ ਬੱਸ ਸਟੈਂਡ ਨੂੰ ਬਾਹਰ ਲਿਆਇਆ ਜਾ ਰਿਹਾ, ਐਮਐਲਏ ਸਾਹਿਬ ਵੀ ਤੁਹਾਡੇ ਨਾਲ ਨੇ। ਕਾਫੀ ਲੰਬੇ ਟਾਈਮ ਤੋਂ ਲੋਕ ਵਿਰੋਧ ਕਰ ਰਹੇ ਨੇ ਉਸ ਚੀਜ਼ ਦਾ, ਧਰਨਾ ਵੀ ਲੱਗਿਆ ਹੋਇਆ ਹੈ ਲੰਬੇ ਟਾਈਮ ਤੋਂ ਜੀ।
ਚਲੋ ਛੱਡੀਏ। ਦੇਖੋ, ਐਮਐਲਏ ਸਾਹਿਬ ਇੱਥੇ ਜਿਹਨਾਂ ਇਲਾਕਾ ਹੈਗਾ, ਉਹਨਾਂ ਨੇ ਦੇਖੋ ਬਿਹਤਰੀ ਵਾਸਤੇ ਕਰਨਾ ਜੋ ਕਰਨਾ ਹੈਗਾ, ਬੱਸ ਸਟੈਂਡ ਬਣਨਾ ਚਾਹੀਦਾ ਤੇ ਅੱਛੀ ਗੱਲ ਹੈਗੀ। ਬੱਸ ਸਟੈਂਡ।
<laughs>